ਦੋਸਤੋ, ਟੀਏ ਭਰਤੀ ਦੋ ਹਜ਼ਾਰ ਪੱਚੀ ਲਈ ਤਿੰਨ ਵੱਖ-ਵੱਖ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਨੇ ਜੀ। ਦੋਸਤੋ, ਤਿੰਨੇ ਨੋਟੀਫਿਕੇਸ਼ਨਾਂ ਦੇ ਲਿੰਕ ਮੈਂਨੇ ਡਿਸਕ੍ਰਿਪਸ਼ਨ ਬਾਕਸ 'ਚ ਦੇਤੇ ਜੀ। ਉੱਥੇ ਜਾ ਕੇ ਸਭ ਤੋਂ ਪਹਿਲਾਂ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਪੜ੍ਹਨ ਤੋਂ ਬਾਅਦ ਜੋ ਯੋਗ ਉਮੀਦਵਾਰ ਹੋਣਗੇ ਜੀ, ਭਾਗ ਜ਼ਰੂਰ ਲੈਣ ਜੀ। ਦੋਸਤੋ, ਇਹ ਪੋਸਟਾਂ ਨਾਰਥ ਜ਼ੋਨ ਵਾਸਤੇ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ, ਜਿਹਦੇ ਵਿੱਚ ਪੰਜਾਬ, ਹਰਿਆਣਾ, ਦਿੱਲੀ, ਹਿਮਾਚਲ ਪ੍ਰਦੇਸ਼, ਜੰਮੂ ਐਂਡ ਕਸ਼ਮੀਰ, ਲੇਹ ਅਤੇ ਚੰਡੀਗੜ੍ਹ ਦੇ ਉਮੀਦਵਾਰ ਭਾਗ ਲੈ ਸਕਣਗੇ। ਦੋਸਤੋ, ਅਪਲਾਈ ਤੁਸੀਂ ਕਰਨਾ ਕਿਵੇਂ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਦੀ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਨੋਟੀਫਿਕੇਸ਼ਨ ਨੰਬਰ ਇੱਕ ਜੀ। ਇਹ ਨੋਟੀਫਿਕੇਸ਼ਨ ਇੱਕ ਸੌ ਤਿੰਨ ਇਨਫੈਂਟਰੀ ਬਟਾਲੀਅਨ ਟੀਏ ਸਿਖਲਾਈ ਵੱਲੋਂ ਆਰਗੇਨਾਈਜ਼ ਕੀਤਾ ਜਾ ਰਿਹਾ ਜੀ। ਰੈਲੀ ਲੁਧਿਆਣਾ, ਪੰਜਾਬ ਵਿੱਚ ਰੈਲੀ ਭਰਤੀ ਹੋਵੇਗੀ ਜੀ। ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਤੋਂ ਤੀਹ ਨਵੰਬਰ ਦੋ ਹਜ਼ਾਰ ਪੱਚੀ ਤੱਕ ਇਹ ਭਰਤੀ ਚੱਲੇਗੀ, ਜਿਹਦੇ ਵਿੱਚ ਵੱਖ-ਵੱਖ ਡਿਸਟ੍ਰਿਕਟ ਦੇ ਉਮੀਦਵਾਰ ਭਾਗ ਲੈ ਸਕਣਗੇ। ਦੋਸਤੋ, ਜੋ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ, ਕੁਝ ਇਸ ਪ੍ਰਕਾਰ ਨੇ ਜੀ। ਸੋਲਜਰ ਜੀਡੀ ਦੀਆਂ ਸੱਤ ਸੌ ਸੋਲਾਂ ਪੋਸਟਾਂ ਨੇ ਜੀ, ਕਲਰਕ ਦੀਆਂ ਦੋ ਪੋਸਟਾਂ ਨੇ ਜੀ ਅਤੇ ਜੋ ਟ੍ਰੇਡਮੈਨ ਦੀਆਂ ਪੋਸਟਾਂ ਨੇ ਜੀ, ਉਹ ਵੱਖ-ਵੱਖ ਮੈਂਸ਼ਨ ਕੀਤੀਆਂ ਗਈਆਂ ਨੇ, ਇੱਥੋਂ ਤੁਸੀਂ ਦੇਖ ਸਕੋਗੇ। ਡਿਸਟ੍ਰਿਕਟ ਵਾਈਜ਼ ਵੰਡ ਕੀਤੀ ਗਈ ਹੈ ਜੀ, ਕਿਹੜੇ ਡਿਸਟ੍ਰਿਕਟ ਨੂੰ ਕਿਸ ਦੀ ਰੈਲੀ ਭਰਤੀ ਹੋਵੇਗੀ ਜੀ। ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਪੰਜਾਬ, ਹਰਿਆਣਾ ਐਂਡ ਯੂਟੀ ਆਫ ਲਦਾਖ ਦੇ ਉਮੀਦਵਾਰ ਭਾਗ ਲੈ ਸਕਣਗੇ, ਜਿਹਦੇ ਵਿੱਚ tradesman including clerk, all infantry battalion zone one। ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ U T and J and K and N C T of Delhi ਦੇ ਉਮੀਦਵਾਰ ਭਾਗ ਲੈ ਸਕਣਗੇ। ਉੱਨੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਹਿਮਾਚਲ ਪ੍ਰਦੇਸ਼, ਚੰਡੀਗੜ੍ਹ ਦੇ ਉਮੀਦਵਾਰ ਭਾਗ ਲੈ ਸਕਣਗੇ। ਇੱਕੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ, ਫਤਿਹਗੜ੍ਹ ਸਾਹਿਬ, ਬਰਨਾਲਾ ਦੇ ਉਮੀਦਵਾਰ ਭਾਗ ਲੈ ਸਕਣਗੇ। ਬਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਗੁਰਦਾਸਪੁਰ, ਰੋਪੜ, ਕਪੂਰਥਲਾ ਦੇ ਉਮੀਦਵਾਰ ਭਾਗ ਲੈ ਸਕਣਗੇ। ਪੱਚੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਬਠਿੰਡਾ, ਹੁਸ਼ਿਆਰਪੁਰ, ਐਸ ਵੀ ਐਸ ਨਗਰ ਦੇ ਉਮੀਦਵਾਰ ਭਾਗ ਲੈ ਸਕਣਗੇ। ਛੱਬੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਸੰਗਰੂਰ, ਮੋਗਾ, ਫਰੀਦਕੋਟ ਦੇ ਉਮੀਦਵਾਰ ਭਾਗ ਲੈ ਸਕਣਗੇ। ਅਠਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਤਰਨਤਾਰਨ, ਪਟਿਆਲਾ, ਜਲੰਧਰ ਦੇ ਉਮੀਦਵਾਰ ਭਾਗ ਲੈ ਸਕਣਗੇ। ਉਨੱਤੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਫਾਜ਼ਿਲਕਾ ਅਤੇ ਲੁਧਿਆਣਾ ਡਿਸਟ੍ਰਿਕਟ ਦੇ ਉਮੀਦਵਾਰ ਭਾਗ ਲੈ ਸਕਣਗੇ। ਤੀਹ ਨਵੰਬਰ ਦੋ ਹਜ਼ਾਰ ਪੱਚੀ ਨੂੰ ਸ੍ਰੀ ਮੁਕਤਸਰ ਸਾਹਿਬ ਦੇ ਉਮੀਦਵਾਰ ਭਾਗ ਲੈ ਸਕਣਗੇ। ਲੋਕੇਸ਼ਨ ਇੱਕ ਸੌ ਤਿੰਨ ਇਨਫੈਂਟਰੀ ਬਟਾਲੀਅਨ ਟੀਐਸ ਸਿਖਲਾਈ, ਲੁਧਿਆਣਾ, ਪੰਜਾਬ, ਇੱਥੇ ਤੁਸੀਂ ਪਹੁੰਚਣਾ ਹੋਵੇਗਾ ਜੀ। ਜੋ ਰਿਪੋਰਟਿੰਗ ਟਾਈਮ ਰੱਖਿਆ ਗਿਆ ਜੀ, ਦੋ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ ਤੁਸੀਂ ਰਿਪੋਰਟ ਕਰ ਦੇਣੀ ਹੋਵੇਗੀ ਜੀ। ਜੋ ਉਮਰ ਹੱਦ ਹੈ ਜੀ, ਅਠਾਰਾਂ ਤੋਂ ਲੈ ਕੇ ਬਿਆਲੀ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਫਿਜ਼ੀਕਲ ਪੈਰਾਮੀਟਰਸ ਕੁਝ ਇਸ ਪ੍ਰਕਾਰ ਨੇ ਜੀ। ਹਾਈਟ ਹੈ ਜੀ ਇੱਕ ਸੌ ਸੱਠ ਸੈਂਟੀਮੀਟਰ, weight ਹੈ ਜੀ ਮੈਕਸਿਮਮ ਪੰਜਾਹ ਕੇਜੀ, ਚੈਸਟ ਹੈ ਜੀ ਸਤੱਤਰ ਸੈਂਟੀਮੀਟਰ ਫੁਲਾ ਕੇ ਪੰਜ ਸੈਂਟੀਮੀਟਰ। ਜੋ ਕੁਆਲੀਫਿਕੇਸ਼ਨ ਰੱਖੀ ਗਈ ਹੈ, ਕੁਝ ਇਸ ਪ੍ਰਕਾਰ ਹੈ ਜੀ। ਜੋ ਜਨਰਲ ਡਿਊਟੀ ਦੇ ਉਮੀਦਵਾਰ ਨੇ ਜੀ, ਉਹਨਾਂ ਨੇ ਦਸਵੀਂ ਪਾਸ ਕੀਤੀ ਹੈ ਪੰਤਾਲੀ ਪਰਸੈਂਟ ਨੰਬਰਾਂ ਨਾਲ, ਹਰ ਸਬਜੈਕਟ ਵਿੱਚੋਂ ਤੇਤੀ ਪ੍ਰਤੀਸ਼ਤ ਨੰਬਰ ਨੇ, ਤਾਂ ਅਪਲਾਈ ਕਰ ਸਕਦੇ ਨੇ ਜੀ। ਜੋ ਸੋਲਜਰ ਕਲਰਕ ਨੇ ਜੀ, ਬਾਰ੍ਹਵੀਂ ਕਲਾਸ ਤੁਸੀਂ ਪਾਸ ਕੀਤੀ ਆ ਆਰਟਸ, ਕਮਰਸ, ਸਾਇੰਸ ਆਦਿ ਵਿੱਚ, ਹਰ ਸਬਜੈਕਟ ਵਿੱਚ ਪੰਜਾਹ ਪਰਸੈਂਟ ਨੰਬਰ ਨੇ ਜੀ in English, math, accounts, book keeping in class ਬਾਰ੍ਹਵੀਂ ਜ਼ਰੂਰੀ ਹੈ ਜੀ। ਸੋਲਜਰ ਟ੍ਰੇਡਮੈਨ ਦੀਆਂ ਪੋਸਟਾਂ ਨੇ, ਦਸਵੀਂ ਸਿੰਪਲ ਤੁਸੀਂ ਪਾਸ ਕੀਤੀ ਹੈ ਤਾਂ ਤੁਸੀਂ ਅਪਲਾਈ ਕਰ ਸਕੋਗੇ। ਦੋਸਤੋ, ਜਦੋਂ ਤੁਸੀਂ ਰੈਲੀ ਭਰਤੀ ਲਈ ਜਾਣਾ ਜੀ, ਕੀ ਕੀ ਡਾਕੂਮੈਂਟ ਤੁਸੀਂ ਨਾਲ ਲੈ ਕੇ ਜਾਣੇ ਹੋਣਗੇ ਜੀ, ਨੋਟ ਕਰ ਲਓ ਜੀ। ਓਰੀਜਨਲ ਡਾਕੂਮੈਂਟਸ ਅਤੇ ਦੋ ਸੈੱਟ ਫੋਟੋਕਾਪੀ ਅਟੈਸਟਡ, ਕਿਸੇ ਵੀ ਗਜ਼ਟਡ ਅਫਸਰ ਤੋਂ ਤੁਸੀਂ ਅਟੈਸਟਡ ਕਰਵਾ ਕੇ ਨਾਲ ਲੈ ਕੇ ਜਾਣੇ ਹੋਣਗੇ ਜੀ। ਡਾਕੂਮੈਂਟਸ ਨੰਬਰ ਇੱਕ ਹੈ ਜੀ ਡੋਮਿਸਾਈਲ ਸਰਟੀਫਿਕੇਟਸ, ਨੰਬਰ ਦੋ ਹੈ ਜੀ ਕਰੈਕਟਰ ਸਰਟੀਫਿਕੇਟਸ, ਜੋ ਤੁਸੀਂ ਸਰਪੰਚ, ਪ੍ਰਿੰਸੀਪਲ ਸਕੂਲ ਤੋਂ ਬਣਵਾ ਸਕੋਗੇ। ਨੰਬਰ ਤਿੰਨ ਹੈ ਜੀ ਕਾਸਟ ਸਰਟੀਫਿਕੇਟਸ, ਨੰਬਰ ਚਾਰ ਹੈ ਜੀ ਕਲਰਡ ਪਾਸਪੋਰਟ ਸਾਈਜ਼ ਫੋਟੋਗ੍ਰਾਫਸ ਵੀਹ ਤੁਸੀਂ ਨਾਲ ਲੈ ਕੇ ਜਾਣੀਆਂ ਹੋਣਗੀਆਂ ਜੀ। Original mark sheet, education qualification. Next ਹੈ ਜੀ photocopy of PAN card, Aadhaar card ਦੀ ਅਤੇ ਅਨਮੈਰਿਡ ਸਰਟੀਫਿਕੇਟਸ ਇਸ਼ੂ ਸਰਪੰਚ, ਐਮਸੀ ਜਾਂ ਫਿਰ ਤਹਿਸੀਲਦਾਰ ਜਾਂ ਮੈਜਿਸਟ੍ਰੇਟ ਤੋਂ ਬਣਿਆ ਹੋਣਾ ਜ਼ਰੂਰੀ ਹੈ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਜੋ physical test, medical test pass ਕਰਨਗੇ ਜੀ, ਉਹੀ ਰਿਟਨ ਟੈਸਟ ਵਿੱਚ ਬੈਠ ਸਕਣਗੇ। ਜੋ ਐਕਸ ਸਰਵਿਸਮੈਨ ਦੇ ਬੱਚੇ ਨੇ ਜੀ, ਉਹਨਾਂ ਵਾਸਤੇ ਕੁਝ ਹੋਰ ਹਦਾਇਤਾਂ ਮੈਂਸ਼ਨ ਕੀਤੀਆਂ ਗਈਆਂ ਨੇ ਜੀ, ਇੱਕ ਵਾਰ ਚੰਗੀ ਤਰ੍ਹਾਂ ਤੁਸੀਂ ਰੀਡ ਕਰ ਲੈਣਾ ਹੋਵੇਗਾ ਜੀ। ਤੇ ਨੋਟੀਫਿਕੇਸ਼ਨ ਨੰਬਰ ਦੋ ਆ ਜੀ, ਇੱਕ ਸੌ ਦੋ ਇਨਫੈਂਟਰੀ ਬਟਾਲੀਅਨ ਟੀ ਏ ਪੰਜਾਬ ਵੱਲੋਂ ਹੀ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, ਜਿਹਦੇ ਵਿੱਚ ਸੋਲਜਰ ਜੀਡੀ ਦੀਆਂ ਸੱਤ ਸੌ ਸੋਲਾਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਇਹ ਭਰਤੀ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਚੱਲੇਗੀ, ਜਿਹਦੇ ਵਿੱਚ S A S Nagar Punjab, U T Chandigarh and Panchkula Haryana ਦੇ ਉਮੀਦਵਾਰ ਭਾਗ ਲੈ ਸਕਣਗੇ। ਉਨੱਤੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਕਾਂਗੜਾ, ਇੱਕ ਦਸੰਬਰ ਨੂੰ ਚੰਬਾ, ਦੋ ਦਸੰਬਰ ਨੂੰ ਊਨਾ, ਤਿੰਨ ਦਸੰਬਰ ਨੂੰ ਹਮੀਰਪੁਰ, ਪੰਜ ਦਸੰਬਰ ਨੂੰ ਸੋਲਨ ਐਂਡ ਕੁੱਲੂ, ਛੇ ਦਸੰਬਰ ਨੂੰ ਬਿਲਾਸਪੁਰ, ਅੱਠ ਦਸੰਬਰ ਨੂੰ ਮੰਡੀ, ਨੌ ਦਸੰਬਰ ਨੂੰ ਸਿਰਮੌਰ ਅਤੇ ਲਾਹੌਲ ਸਪੀਤੀ, ਦਸ ਦਸੰਬਰ ਨੂੰ ਕਿੰਨੌਰ ਅਤੇ ਸ਼ਿਮਲਾ ਇਹ ਸ਼ਾਮਲ ਹੋਣਗੇ ਜੀ। ਲੋਕੇਸ਼ਨ ਤੁਹਾਡਾ ਜੀ ਇੱਕ ਸੌ ਦੋ ਇਨਫੈਂਟਰੀ ਬਟਾਲੀਅਨ ਪੰਜਾਬ, ਕਾਲਕਾ, ਹਰਿਆਣਾ ਹੋਵੇਗਾ ਜੀ। ਰਿਪੋਰਟਿੰਗ ਟਾਈਮ ਦੋ ਵਜੇ ਤੋਂ ਲੈ ਕੇ ਪੰਜ ਵਜੇ ਦਾ ਹੋਵੇਗਾ। ਦੋਸਤੋ, ਇਹਨਾਂ ਪੋਸਟਾਂ ਲਈ ਉਮਰ ਹੱਦ, ਫਿਜ਼ੀਕਲ ਪੈਰਾਮੀਟਰਸ, ਕੁਆਲੀਫਿਕੇਸ਼ਨ ਸੇਮ ਹੋਵੇਗੀ ਜੀ। ਸੇਮ ਡਾਕੂਮੈਂਟਸ ਲੈ ਕੇ ਜਾਣੇ ਹੋਣਗੇ ਜੀ। ਨੋਟੀਫਿਕੇਸ਼ਨ ਨੰਬਰ ਤਿੰਨ ਜੀ, ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਇੱਕ ਸੌ ਛੱਬੀ infantry battalion Jammu and Kashmir rifle ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ।
ਤੇ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਸੋਲਜਰ ਜੀਡੀ ਦੀਆਂ ਸੱਤ ਸੌ ਸੋਲਾਂ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਇਹਨਾਂ ਪੋਸਟਾਂ ਲਈ ਤੀਹ ਨਵੰਬਰ ਦੋ ਹਜ਼ਾਰ ਪੱਚੀ ਨੂੰ ਡਿਸਟ੍ਰਿਕਟ ਪਠਾਨਕੋਟ, ਇੱਕ ਦਸੰਬਰ ਦੋ ਹਜ਼ਾਰ ਪੱਚੀ ਨੂੰ ਰਿਆਸੀ, ਕਿਸ਼ਤਵਾੜ, ਰਾਮਬਨ, ਡੋਡਾ, ਦੋ ਦਸੰਬਰ ਦੋ ਹਜ਼ਾਰ ਪੱਚੀ ਨੂੰ ਉਧਮਪੁਰ, ਪੁਲਵਾਮਾ, ਬਡਗਾਮ ਔਰ ਗੰਦਰਬਾਲ ਅਤੇ ਅਨੰਤਨਾਗ ਹੋਣਗੇ ਜੀ। ਦਸੰਬਰ ਨੂੰ ਪੁੰਛ, ਰਜੌਰੀ, ਬਾਰਾਮੂਲਾ, ਕੁਪਵਾੜਾ, ਸ਼ੋਪੀਅਨ, ਬਾਂਦੀਪੁਰਾ, ਕੁਲਗਾਮ ਹੋਣਗੇ ਜੀ। ਚਾਰ, ਪੰਜ, ਛੇ ਅਤੇ ਸੱਤ ਦਸੰਬਰ ਨੂੰ ਜੰਮੂ ਕਸ਼ਮੀਰ ਦੇ ਸਾਰੇ ਡਿਸਟ੍ਰਿਕਟ ਹੋਣਗੇ ਜੀ। ਲੋਕੇਸ਼ਨ ਇੱਕ ਸੌ ਛੱਬੀ ਇਨਫੈਂਟਰੀ ਬਟਾਲੀਅਨ, ਜੈਕ ਰਾਈਫਲ, ਮਾਧੋਪੁਰ, ਪੰਜਾਬ, ਇਹ ਤੁਹਾਡਾ ਲੋਕੇਸ਼ਨ ਹੋਵੇਗਾ। ਰਿਪੋਰਟਿੰਗ ਟਾਈਮ ਸੇਮ ਹੈ ਜੀ, ਦੋ ਵਜੇ ਦਾ ਰਿਪੋਰਟਿੰਗ ਟਾਈਮ ਹੈ, ਦੋ ਤੋਂ ਪੰਜ ਵਜੇ ਦਾ। ਉਮਰ ਹੱਦ ਅਠਾਰਾਂ ਤੋਂ ਬਿਆਲੀ ਹੈ ਜੀ। ਫਿਜ਼ੀਕਲ ਪੈਰਾਮੀਟਰ ਸੇਮ ਹੈ ਜੀ, ਕੁਆਲੀਫਿਕੇਸ਼ਨ ਸੇਮ ਰੱਖੀ ਗਈ ਹੈ। ਡਾਕੂਮੈਂਟ ਜੋ ਤੁਸੀਂ ਲੈ ਕੇ ਜਾਣੇ ਹੋਣਗੇ, ਉਹ ਵੀ ਸੇਮ ਹੋਣਗੇ ਜੀ। ਸਾਰੇ ਨੋਟੀਫਿਕੇਸ਼ਨ ਦਾ ਲਿੰਕ ਤੁਹਾਨੂੰ ਮੇਰੇ ਡਿਸਕ੍ਰਿਪਸ਼ਨ ਬਾਕਸ ਮਿਲ ਜਾਵੇਗਾ। ਦੋਸਤੋ, ਉਮੀਦ ਕਰਦਾ ਮੇਰੇ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।